ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਲੋ ਜੀ, ਅੱਜ ਆਪਾਂ ਪਹੁੰਚਾਂਗੇ ਪਿੰਡ ਨੂਰਪੁਰ, ਜ਼ਿਲ੍ਹਾ ਰੋਪੜ ਦੇ ਵਿੱਚ, ਬੋਰ ਦੇ ਵਿੱਚ ਮਾਰਨ ਕੈਮਰਾ। ਸੋ ਆਜੋ ਜੀ, ਦਿਖਾਉਣੇ ਤੁਹਾਨੂੰ ਅੱਗੇ ਦਾ ਪ੍ਰੋਸੈਸ ਆਪਾਂ। ਆ ਰਹੇ ਆਪਣੇ ਮਿਸਤਰੀ। ਮਿਸਤਰੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ, ਠੀਕ ਠਾਕ ਜੀ।
ਤੇ ਅੱਜ ਆਪਾਂ ਨੂਰਪੁਰ ਪਹੁੰਚੇ ਸੀਗੇ ਤੇ ਇੱਧਰ ਆਪਣੀ ਟੀਮ ਨੇ ਤਾਰ ਤੂਰ ਕੱਢੀ ਹੈਗੀ ਆਪਣੀ। ਲੋ ਜੀ, ਤੇ ਤੁਹਾਨੂੰ ਬੋਰ ਦਿਖਾਉਣੇ ਹੈਗੇ, ਜਿਹੜੇ ਬੋਰ ਵਿੱਚ ਹੁਣ ਆਪਾਂ ਨੇ ਕੈਮਰਾ ਮਾਰਨਾ ਹੈਗਾ। ਆਹ ਬੋਰ ਆ ਜਿਹਦੇ ਵਿੱਚ ਆਪਾਂ ਕੈਮਰਾ ਮਾਰਨਾ ਹੈ ਜੀ। ਇਸ ਬੋਰ ਵਿੱਚ ਵੀ ਕਹਿੰਦੇ ਪਾਣੀ ਨਹੀਂ ਪੂਰਾ ਹੁੰਦਾ ਹੈਗਾ, ਇਸ ਕਰਕੇ ਇਹਦੇ ਵਿੱਚ ਕੈਮਰਾ ਪਾ ਕੇ ਆਪਾਂ ਚੈੱਕ ਕਰਾਂਗੇ ਵੀ ਕੀ ਕਾਰਨ ਆ ਜਿਹਦੇ ਕਾਰਨ ਪਾਣੀ ਨਹੀਂ ਪੂਰਾ ਹੁੰਦਾ ਹੈਗਾ। ਸੋ ਜਿਵੇਂ ਕਿ ਦੱਸਤਾ ਜੀ ਪਾਣੀ ਨਹੀਂ ਪੂਰਾ ਹੁੰਦਾ। ਸੋ ਆਜੋ ਜੀ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਬਸ ਵਧੀਆ ਵੀਰੇ, ਓਕੇ ਆ।
ਆਹ ਤੁਹਾਡਾ ਬੋਰ ਹੈ ਜਿਹਦੇ ਵਿੱਚ ਕੈਮਰਾ ਮਾਰਨਾ ਜੀ?
ਹਾਂ, ਇਹ ਬੋਰ ਸਾਡਾ ਹੈਗਾ ਵੀਰੇ ਜੀ। ਇਹਦਾ ਪਹਿਲੇ ਨਾ ਇਹਦਾ ਪਾਣੀ 2 ਕੁ ਮਿੰਟ ਤਾਂ ਆ ਜਾਂਦਾ ਪੂਰਾ।
ਅੱਛਾ ਜੀ।
ਉਹ ਤੋਂ ਬਾਅਦ ਫਿਰ ਪਾਣੀ ਅੱਧਾ ਰਹਿ ਜਾਂਦਾ। ਫਿਰ ਇਹ ਪਤਾ ਨਹੀਂ ਥੱਲੇ ਹੁਣ ਕੀ ਪ੍ਰੋਬਲਮ ਹੈਗੀ ਆ।
ਠੀਕ ਹੈ ਜੀ।
ਇਸੇ ਕਰਕੇ ਹੁਣ ਕੈਮਰਾ ਜਿਹਾ ਮਰਾ ਕੇ ਦੇਖਦੇ ਆ ਵੀ ਇਹਦੇ ਬਾਅਦ ਕਿੱਦਾਂ ਦਾ ਬਣਦਾ ਪ੍ਰੋਗਰਾਮ।
ਠੀਕ ਹੈ ਜੀ। ਜਿਵੇਂ ਕਿ ਤੁਹਾਨੂੰ ਬਾਬਾ ਜੀ ਨੇ ਦੱਸ ਹੀ ਦਿੱਤਾ ਗਾ, ਤੇ ਕੈਮਰਾ ਪਾ ਕੇ ਹੁਣ ਆਪਾਂ ਚੈੱਕ ਕਰ ਦਿਆਂਗੇ। ਆ ਰਿਹਾ ਜੀ ਆਪਣਾ ਕੈਮਰਾ, ਉਧਰ ਜਾ ਕੇ ਤੁਹਾਨੂੰ LCD ਤੇ ਚੈੱਕ ਕਰਵਾਉਣੇ ਹੈਗੇ ਬੋਰ ਦੇ ਅੰਦਰ ਦਾ ਵਿਊ। ਚਲੋ ਆ ਜਾਓ ਜੀ। ਆ ਰਿਹਾ ਜੀ ਆਪਣੇ ਬੋਰ ਦੇ ਅੰਦਰਲਾ ਵਿਊ।
ਚਲੋ ਜੀ, ਜਾਣ ਦੇ।
ਚੱਲ ਹਣੀ।
ਫੋਨ ਲਾ ਲੈ ਇੱਥੇ ਤੇਰਾ ਨੰਬਰ ਤੋਂ। ਫੋਨ ਲਾ ਲੈ ਇੱਕ ਮਿੰਟ। ਮੋਬਾਈਲ ਨੰਬਰ ਕਿੰਨਾ ਜੀ?
98721।
98721।
36909।
36909। 10 ਇੰਚ ਜੀ ਬੋਰ ਹੈ।
ਹਾਂਜੀ।
ਕਿੰਨਾ ਡੂੰਘਾ ਜੀ? 200?
200।
ਚੱਕ ਲਿਆ ਫੋਨ?
ਨਹੀਂ।
ਉਹਨੂੰ ਕਹਿ ਦੇ, ਤਾਰੀ ਨੂੰ ਕਹਿ ਫੋਨ ਲੈ ਫੜ ਕੇ।
ਕੁਛ ਨਹੀਂ, ਬਸ ਫੋਨ ਲਾਇਆ।
ਹੈਲੋ।
ਚਲੋ।
ਸਹੀ ਹੈ ਕੈਮਰਾ ਹੋਈ।
ਹੂੰ। ਚਲੋ।
ਹੈਲੋ ਬਾਬਾ, ਆ ਜਾ, ਦੇਖ ਲੈ ਕੈਮਰਾ ਵੱਜਦਾ ਮੋਟਰ ਪਰ। ਤੂੰ ਕਿੱਥੇ ਹੈ?
ਕਿੰਨੀ ਦੇਰ ਲੱਗੀ ਚਲੋ।
ਲੈ, ਮੈਂ ਕਿਹਾ
ਬਸ ਬਾਲੀ ਨਹੀਂ, 200 ਫੁੱਟ ਹੀ ਚਾਹੀਦੀ ਆ।
ਆ ਜਾ ਫਿਰ, ਆ ਜਾ, ਆ ਜਾ ਸਕੂਟਰ।
ਬਹੁਤ।
ਕਿੰਨਾ ਹੋ ਗਿਆ?
ਕਿੰਨਾ ਹੋ ਗਿਆ?
ਇਹ ਹੋ ਗਿਆ ਬਈ 100 ਫੁੱਟ ਹੋ ਗਿਆ।
100, ਚੱਲ।
ਆ ਜਾ, ਦੇਖ ਲੈ, ਆ ਜਾ।
ਚੱਲ ਜਾਣ ਦੇ।
ਛੱਡ ਦੇ।
ਮਾੜਾ ਤਾਂ ਚੱਕ ਛੱਡੀ, ਮਾੜਾ ਤਾਂ ਚੱਕ ਛੱਡੀ, ਜਾਣ ਦੇ। ਚੱਲ ਚੱਲ। ਹੌਲੀ ਹੌਲੀ ਚ ਕਿੰਨਾ ਹੋ ਗਿਆ ਦੇਖੀ।
ਨਿਸ਼ਾਨੀ ਉੱਤੇ ਹੀ ਆ, ਦੇਖ ਮਾੜਾ ਜਿਹਾ। ਹਾਂਜੀ, 110, 110 ਹੋ ਗਿਆ।
ਚੱਲ ਹੌਲੀ ਚੱਲੀ, ਹੌਲੀ ਹੌਲੀ ਚੱਲ।
ਹੌਲੀ ਚੱਲੋ, ਉਹ ਹੌਲੀ ਆ।
ਗਾਲ ਨਹੀਂ ਕੱਢਣੀ ਓਏ।
ਬੜਾ ਹੌਲੀ ਚੱਲੋ।
ਮਾੜਾ ਤਾਂ ਚੱਕ ਛੱਡੀ, ਤਾਂ ਚੱਕ ਛੱਡ, ਜਰਕ ਦੇ ਨਿਕਲ ਲੱਗਦਾ।
ਇੱਕ ਲੱਖ ਛੱਡ।
ਚੱਲ।
ਹੌਲੀ।
ਚੱਲ। ਚੱਲ। ਮਿੱਟੀ ਵਾਲੀ ਚੜੀ ਪਈ ਆ।
ਹੌਲੀ ਛੱਡ।
ਹੁਣ
ਕਰੋ ਜੀ।
ਚੱਲ।
ਹੌਲੀ ਛੱਡ, ਹੌਲੀ।
ਫਿਲਟਰ ਹਜੇ ਬੰਦ ਹੈ ਭੈਣ ਚੋ।
ਚੱਲ ਚੱਲ।
ਛੱਡੋ।
ਹੌਲੀ ਛੱਡ ਦੇ, ਕਿਵੇਂ ਛੱਡਦਾ ਯਾਰ ਕੈਮਰਾ ਇਹ?
ਉਹ ਤੂੰ ਛੱਡ ਕਾ ਓਏ।
ਓਏ ਇੱਕ ਮਿੰਟ, ਜ਼ਰੂਰੀ ਫੋਨ ਆ।
ਫੋਨ ਦੀ ਘੰਟੇ ਲਈ ਜਾਂਦੀ।
ਕੀ ਹੋ ਗਿਆ ਕਹਿੰਦਾ?
ਜ਼ਰੂਰੀ ਫੋਨ ਆਈਗਾ।
ਹੌਲੀ ਚੱਲ ਓਏ। ਨਹੀਂ ਮੜਾ ਇਹਨੂੰ।
ਉਹ ਤਾਰੀ ਹੌਲੀ ਛੱਡ ਕੈਮਰਾ।
ਕਿੰਨਾ ਹੋ ਗਿਆ ਉਰੇ?
ਆ ਫਿਲਟਰ।
ਪੁੱਛ ਇਹਨੂੰ ਓਏ, ਕਿੰਨਾ ਹੋ ਗਿਆ?
ਔਰ ਕਿੰਨਾ ਹੋ ਗਿਆ ਪੁੱਛੀ।
ਹੈਲੋ। ਹਾਂ ਹਾਂ, ਬੋਲ। ਹੈਲੋ, ਭੇਜ ਦੇਣਾ।
ਕਿੰਨਾ ਦੀ ਪੁੱਛੀ ਦੁਬਾਰਾ ਤੁਹਾਨੂੰ ਯਾਰ। ਬਸ ਕਿੰਨਾ ਹੋ ਗਿਆ?
ਵੀਰੇ ਕਿੰਨਾ ਦਾ?
ਫਿਲਟਰ ਤਾਂ ਸਾਰਾ ਬੰਦ ਹੈ ਜੀ ਇਹਦਾ। ਕਿੰਨਾ ਹੋ ਗਿਆ ਹੁਣ? ਬਸ।
ਲਓ ਜੀ, ਫਾਈਨਲੀ ਕੈਮਰਾ ਆਪਣਾ ਵੱਜ ਚੁੱਕਿਆ ਤੇ ਆਪਣੀ ਟੀਮ ਹੁਣ ਜਿਹੜੀ ਆ ਤਾਰ ਆ ਕੈਮਰਾ ਉਹ ਬਾਹਰੇ ਕੱਢਾਂਗੇ, ਬਾਹਰ ਤਾਰ ਇਕੱਠੀ ਕਰਾਂਗੇ ਤੇ ਮਿਸਤਰੀ ਨਾਲ ਗੱਲ ਕਰਾਂਗੇ ਵੀ ਬੋਰ ਦੇ ਵਿੱਚ ਕੀ ਪ੍ਰੋਬਲਮ ਆਈ ਹੈਗੀ। ਹੋਰ ਅਸੀਂ ਵੀ ਜਾਂਦੇ ਹਾਂ, ਬਸ ਹੁਣ ਅਗਲੇ ਬੋਰ ਤੇ ਜਾਂਦੇ ਹਾਂ ਅਸੀਂ। ਲਓ ਜੀ, ਕੈਮਰਾ ਆਪਣਾ ਵੱਜ ਚੁੱਕਿਆ ਤੇ ਆ ਰਹੀ ਆਪਣੀ ਤਾਰ, ਤੇ ਤਾਰ ਹੁਣ ਆਪਾਂ ਆਪਣੀ ਇਕੱਠੀ ਕਰਕੇ ਰੱਖਦੇ ਹਾਂ ਗੱਡੀ ਵਿੱਚ ਤੇ ਤੁਹਾਡੀ ਮਿਸਤਰੀ ਨਾਲ ਗੱਲ ਕਰਾਉਣੇ ਆਗੇ।
ਹਟ ਕੇ ਯਾਰ, ਮੈਨੂੰ ਤੁਹਾਡੇ ਕੀ ਕਸਰੀ ਤੇ ਨਾਲ ਨਹੀਂ ਕਰ ਸਕਦੀ।
ਨਾ ਨਾ, ਮਿਸਤਰੀ ਨਾਲ ਗੱਲ ਕਰਾਉਣੇ ਆ ਤੇ ਮਿਸਤਰੀ ਜੀ ਨੂੰ ਪੁੱਛਦੇ ਆ ਵੀ ਇਹਦੇ ਵਿੱਚ ਕੀ ਪ੍ਰੋਬਲਮ ਆਈ ਹੈਗੀ ਤੇ ਕੀ ਹੋਇਆ ਸੀ ਇਹਨੂੰ। ਲਓ ਆਜੋ ਜੀ, ਆਪਾਂ ਮਿਸਤਰੀ ਨਾਲ ਗੱਲ ਕਰਦੇ ਆਂਗੇ ਵੀ ਇਸ ਬੋਰ ਦੇ ਵਿੱਚ ਕੀ ਪ੍ਰੋਬਲਮ ਆਈ ਸੀਗੀ, ਵੀ ਕਿਉਂ ਇਸ ਬੋਰ ਦਾ ਪਾਣੀ ਪੂਰਾ ਨਹੀਂ ਹੋ ਰਿਹਾ ਹੈਗਾ।
ਬਸ ਬਸ ਬਸ, ਠੀਕ ਹੈ।
ਮੋਗੇ ਦੱਸ ਦੇ ਮੁੰਡੇ ਹੋਏ ਵੇ।
ਨਹੀਂ ਨਾ ਮੈਂ ਕਾਹਨੂੰ ਖਾਣਾ।
ਲਓ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਅਸੀਂ ਜਿਸ ਆਧਾਰ ਤੇ ਗੱਲ ਹੋਈ ਤੀ ਆਪਾਂ ਨੇ ਨੂਰਪੁਰ ਬਾਰੇ, ਬੋਰ ਬਾਰੇ, ਇੱਕ ਬੋਰ ਪਾਣੀ ਦਿੰਦਾ ਜਾਂਦਾ, ਘੱਟ ਜਾਂਦਾ ਸੀ ਪਾਣੀ ਇਹਦਾ। ਤਕਰੀਬਨ ਸ਼ੁਰੂ 'ਚ 4 ਇੰਚੀ ਪਾਣੀ ਹੁੰਦਾ ਸੀ, ਬਾਅਦ 'ਚ 2 ਜਾਂ 2.5 ਇੰਚੀ ਪਾਣੀ ਰਹਿ ਜਾਂਦਾ ਸੀਗਾ।
ਹਾਂਜੀ।
ਉਹਦੇ ਕਾਰਨ ਆਪਾਂ ਉਸੇ ਵਿਸ਼ੇ 'ਤੇ ਆਪਾਂ ਨੇ ਬੋਰ ਚੈੱਕ ਕੀਤਾ ਅੱਜ, ਤੇ ਬੋਰ ਚੈੱਕ ਕਰਨ ਤੋਂ ਬਾਅਦ ਪਤਾ ਲੱਗਿਆ ਫੈਂਟਰ ਤੀ ਇਹਦੇ, ਮੰਨ ਲਓ 40 ਕੁ ਮੰਨ ਲਓ ਤੇ ਸੀਗਾ, ਤੇ 30 ਫੁੱਟ ਫੈਂਟਰ ਆਪਾਂ ਨੇ ਚੈੱਕ ਕਰਿਆ, ਉਹ ਸਾਰਾ ਚੋਕ ਦਾ ਚੋਕ ਹੈ ਫੈਂਟਰ।
ਕਿਹੜਾ ਪਿੰਡ ਸੀ?
ਤੇ ਉਹ ਤੋਂ ਬਾਅਦ ਆਪਾਂ ਨੇ ਇਹ ਚੈੱਕ ਕਰਨ ਤੋਂ ਬਾਅਦ ਹੁਣ ਆਪਾਂ ਇਹ ਬੋਰ ਨੂੰ ਕੈਵਿਟੀ ਬਣਾਉਣੀ ਆ ਆਪਾਂ ਨੇ ਬੋਰ ਦੀ।
ਠੀਕ ਹੈ ਜੀ।
ਜਿਵੇਂ ਫੈਂਟਰ ਹੁੰਦਾ ਹੈ, ਇਕੱਲੇ ਫੈਂਟਰ ਦਾ ਪਾਣੀ ਦਾ ਆਉਣਾ, ਆਪਾਂ ਇਕੱਲੀ ਕੈਵਿਟੀ ਬਣਾਵਾਂਗੇ। ਕੈਵਿਟੀ ਬਣਾਉਣ ਤੋਂ ਬਾਅਦ ਥੱਲੋਂ ਪਾਣੀ ਠਾਵਾਂਗੇ। ਜਿਵੇਂ ਆਪਾਂ ਤਕਰੀਬਨ ਸੰਗਰੂਰ ਜ਼ਿਲ੍ਹੇ ਵਿੱਚ ਕੈਵਿਟੀ ਹੁੰਦੀ ਹੈ ਤਕਰੀਬਨ, ਉਹ ਹਿਸਾਬ ਨਾਲ ਆਪਾਂ ਨੇ ਇਹ ਕੰਮ ਕਰਨਾ। ਪਾਣੀ ਉਰੇ ਤਕਰੀਬਨ ਆਪਾਂ ਨੇ ਜਿਹੜਾ 2 ਇੰਚੀ ਪਾਣੀ ਸੀਗਾ, ਮੋਟਰ ਮੰਨ ਲਓ 17 ਦੀ ਮੋਟਰ ਦੀ 2 ਇੰਚੀ ਪਾਣੀ ਤੀ ਇਹਦਾ, ਹੁਣ ਤਕਰੀਬਨ ਮੈਂ 4 4.5 ਇੰਚੀ ਪਾਣੀ ਬਣਾਉਣਾ ਹੈ ਬੋਰ ਦਾ।
ਠੀਕ ਹੈ ਜੀ।
ਬਾਕੀ ਕੱਲ੍ਹ ਨੂੰ ਮਸ਼ੀਨ ਲਾਉਣੀ ਆ, ਬਾਈਆਂ ਨਾਲ ਗੱਲ ਹੋ ਗਈ, ਇਹ ਸਰਪੰਚ ਨੇ ਮੌਜੂਦਾ ਬਾਈ ਨੂਰਪੁਰ ਬੇਦੀ ਦੇ।
ਹਾਂਜੀ।
ਤੇ ਹੁਣ ਅਸੀਂ ਪਿੰਡ ਨੂਰਪੁਰ ਬੇਦੀ ਹਾਂ ਤੇ ਸਾਡਾ ਉਰੇ ਕੰਮ ਨਿਬੜ ਗਿਆ ਤੇ ਹੁਣ ਅਸੀਂ ਵਾਪਸ ਜਾ ਰਹੇ ਹਾਂਗੇ।
ਠੀਕ ਹੈ ਜੀ।
ਤੇ ਹੋਰ ਕੋਈ ਕਿਸਮ ਦਾ ਕੰਮ ਕਰਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਨਾਮ ਹੈਗਾ ਮੁਖਤਿਆਰ ਸਿੰਘ ਮਿਸਤਰੀ ਤੇ ਮੋਬਾਈਲ ਨੰਬਰ ਹੈ 9781754490। ਤੇ ਸਾਡਾ ਮੰਨ ਲਓ ਜ਼ਿਲ੍ਹਾ ਹੈਗਾ ਸੰਗਰੂਰ, ਪਿੰਡ ਹੈਗਾ ਨਮੋਲ।
ਠੀਕ ਹੈ ਜੀ।
ਤੇ ਸਾਡੇ ਨਾਲ ਸੰਪਰਕ ਕਰ ਸਕਦਾ, ਬੋਰ ਪਾਣੀ ਘੱਟ ਦਿੰਦਾ ਹੋਵੇ ਇਸ ਵਿਸ਼ੇ 'ਤੇ। ਮੰਨ ਲਓ ਜਿਹੜਾ ਕਿ ਇਹ ਆਪਣਾ ਪਹਾੜੀ ਏਰੀਆ, ਮੰਨ ਲਓ ਰੋਪੜ ਤੋਂ ਲੈ ਕੇ ਅਨੰਦਪੁਰ ਸਾਹਿਬ ਦੇ ਤੇ ਨਾਲਾਗੜ੍ਹ ਦੇ ਵਿੱਚ ਵਿਚਕਾਰ ਇੱਥੇ ਫੈਂਟਰ ਚੋਕ ਹੋ ਜਾਂਦੇ ਨੇ ਤੇ ਲਾਲ ਮਿੱਟੀ ਆ, ਉਹਦੇ ਨਾਲ ਫੈਂਟਰ ਬੰਦ ਹੋ ਜਾਂਦੇ ਨੇ। ਅਸੀਂ ਇਹ ਫੈਂਟਰ ਤੋੜ ਕੇ ਤੇ ਥੱਲੇ ਕੈਵਿਟੀ ਕਰ ਦਿੰਦੇ ਹਾਂ, ਜਦ ਕਿ ਬੋਰ ਦਾ ਮਸਲਾ ਹੱਲ ਹੋ ਜਾਂਦਾ।
ਠੀਕ ਹੈ ਜੀ।
ਨਹੀਂ ਬੋਰ ਦੁਬਾਰਾ ਤੋਂ ਲਾਉਣਾ ਪੈਂਦਾ। ਦੁਬਾਰਾ ਤੋਂ ਵੀ ਬੋਰ ਲਵਾਉਂਦਾ ਅਗਲਾ, ਤਕਰੀਬਨ 6 ਕੁ ਮਹੀਨੇ ਬਾਅਦ ਫਿਰ ਇਹੀ ਬਿਮਾਰੀ ਫੇਰ ਰਹਿੰਦੀ ਹੈ, ਬੋਰ ਨੂੰ ਫੇਰ ਚੋਕ ਆਉਣ ਦੀ ਸਮੱਸਿਆ ਹੋ ਜਾਂਦੀ ਹੈ। ਤੇ ਅਸੀਂ ਕੇਰਾਂ ਮੰਨ ਲਓ ਜਿਹੜਾ ਬੋਰ ਠੀਕ ਕਰਤਾ, ਮੁੜ ਕੇ ਜ਼ਰੂਰਤ ਨਹੀਂ ਕੰਮ ਕਰਾਉਣ ਦੀ।
ਠੀਕ ਹੈ ਜੀ।
ਸਾਡੇ ਪਹਿਲਾਂ ਹੀ ਵੀਡੀਓ ਪਾਈ ਨੂੰ ਅਸੀਂ ਕੰਮ ਕਰੇ ਹੋਏ ਨੇਗੇ।
ਹਾਂਜੀ।
ਤੇ ਸਾਡੇ ਨਾਲ ਸੰਪਰਕ ਕਰ ਸਕਦਾ ਹੈ।
ਠੀਕ ਹੈ ਜੀ, ਠੀਕ।
ਧੰਨਵਾਦ ਜੀ।